ਸਾਹਮਣੇ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਵੱਡੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ, ਕਿਉਂਕਿ ਭਾਖੜਾ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਆ ਚਾਰ ਚਾਰ ਫੁੱਟ ਤੱਕ। ਤਾਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਤਕਰੀਬਨ ਇਸ ਤੋਂ ਤਿੰਨ ਘੰਟੇ ਪਹਿਲਾਂ ਅਪਡੇਟ ਦਿੱਤੀ ਸੀ, ਉਦੋਂ ਜੋ ਦਰਿਆ ਸਤਲੁਜ ਦਾ ਸੀ ਜਲ ਪੱਧਰ ਥੋੜ੍ਹਾ ਵਧਣਾ ਸ਼ੁਰੂ ਹੋਇਆ ਸੀ, ਪਰ ਹੁਣ ਬ੍ਰੇਕਿੰਗ ਨਿਊਜ਼ ਤੁਹਾਡੇ ਸਾਹਮਣੇ ਵੱਡੀ ਖਬਰ ਅਪਡੇਟ ਸਾਂਝੀ ਕਰ ਰਿਹਾ ਕਿ ਹੁਣ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਤਕਰੀਬਨ ਨੌ ਵਜੇ ਤੱਕ ਹੋਰ ਜਲ ਪੱਧਰ ਵਧਣਾ ਸ਼ੁਰੂ ਹੋ ਜਾਵੇਗਾ। ਤਾਂ ਵੱਡੀ ਅਪਡੇਟ ਤੁਹਾਡੇ ਸਾਹਮਣੇ ਹਾਜ਼ਰ ਹੈ। ਤਾਂ ਦਰਿਆ ਸਤਲੁਜ ਦੇ ਨਾਲ ਜੁੜੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਿਹਾ। ਜੇਕਰ ਅੱਗੇ ਫਿਰੋਜ਼ਪੁਰ ਫਾਜ਼ਿਲਕਾ ਇਲਾਕੇ ਦੀ ਗੱਲ ਕਰੀਏ ਤਾਂ ਉਹ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਪਾਣੀ ਦੀ ਮਾਰ ਥੱਲੇ ਹੈ। ਦੂਜੀ ਗੱਲ ਕਿ ਬਿਆਸ ਦਰਿਆ ਦੇ ਵਿੱਚ ਇੱਕ ਲੱਖ ਪੰਜ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਤਾਂ ਪਹਿਲਾਂ ਜੋ ਪਾਣੀ ਚੱਲ ਰਿਹਾ ਤਕਰੀਬਨ ਅੱਸੀ ਪਚਾਸੀ ਹਜ਼ਾਰ ਪਹਿਲਾਂ ਪਾਣੀ ਚੱਲ ਰਿਹਾ, ਕੁੱਲ ਮਿਲਾ ਕੇ ਦੋ ਲੱਖ ਤੋਂ ਉੱਪਰ ਜ਼ਿਆਦਾ ਪਾਣੀ ਚੱਲ ਹੋ ਜਾਣਾ, ਤਾਂ ਫਿਰ ਉਹ ਵੀ ਤਬਾਹੀ ਮਚਾਏਗਾ। ਰਾਵੀ ਦਰਿਆ ਵੀ ਉਫਾਨ 'ਤੇ ਹੈ। ਤਾਂ ਉਸ ਤੋਂ ਬਾਅਦ ਹੁਣ ਸਤਲੁਜ ਵੀ ਦੁਬਾਰਾ ਆਫਤ ਲੈ ਕੇ ਆਉਣ ਲੱਗਿਆ। ਤੇ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਅੱਗੇ ਤੱਕ ਖਬਰ ਪਹੁੰਚਾਉਣੀ ਫਿਰ ਲਾਜ਼ਮੀ ਹੈ। ਜਿੱਦਾਂ ਕਿ ਤੁਸੀਂ ਪਹਿਲਾਂ ਖਬਰ ਸ਼ੇਅਰ ਕਰਕੇ ਅੱਗੇ ਤੱਕ ਪਹੁੰਚਾ ਦਿੱਤੀ, ਤਾਂ ਹੁਣ ਵੀ ਤੁਸੀਂ ਇਹ ਪਹੁੰਚਾਉਣੀ ਹੈ, ਕਿਉਂਕਿ ਅੱਗੇ ਜੋ ਨੀਵੇਂ ਆ ਰਹੀ ਨੇ ਉਹ 'ਤੇ ਖਤਰਾ ਵੱਧ ਸਕਦਾ ਹੈ, ਕਿਉਂਕਿ ਦਰਿਆ ਸਤਲੁਜ ਦਾ ਇੱਕ ਵਾਰ ਫਿਰ ਜਲ ਪੱਧਰ ਹੁਣ ਥੋੜ੍ਹਾ ਥੋੜ੍ਹਾ ਵਧਣਾ ਸ਼ੁਰੂ ਹੋ ਚੁੱਕਿਆ। ਤਕਰੀਬਨ ਕੁਛ ਘੰਟਿਆਂ ਦੇ ਬਾਅਦ ਫਿਰ ਇਹ ਜ਼ਿਆਦਾ ਵਧਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਬੀਤੇ ਦਿਨ ਜਦੋਂ ਦਰਿਆ ਸਤਲੁਜ ਦੇ ਵਿੱਚ ਪਾਣੀ ਆਇਆ ਸੀ ਤਾਂ ਸਟਾਰਟਿੰਗ ਦੇ ਵਿੱਚ ਥੋੜ੍ਹਾ ਥੋੜ੍ਹਾ ਵਧਣਾ ਸ਼ੁਰੂ ਹੋਇਆ ਸੀ। ਜਦੋਂ ਭਾਖੜਾ ਦੇ ਜੋ ਫਲੱਡ ਗੇਟ ਸੀ ਉਹ ਦੋ ਖੋਲ੍ਹੇ ਗਏ ਸੀ ਦੋ ਦੋ ਫੁੱਟ 'ਤੇ, ਤਾਂ ਫਿਰ ਉਦੋਂ ਵੀ ਬਹੁਤ ਜ਼ਿਆਦਾ ਵੱਡੀ ਇੱਕ ਕਹਿ ਸਕਦੇ ਕਿ ਤਬਾਹੀ ਮਚੀ ਸੀ। ਤਾਂ ਹੁਣ ਚਾਰ ਫਲੱਡ ਗੇਟ ਖੋਲ੍ਹਿਆ, ਚਾਰ ਚਾਰ ਫੁੱਟ 'ਤੇ ਖੁੱਲ੍ਹ ਗਏ ਆ, ਤਾਂ ਫਿਰ ਉਸ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਪਾਣੀ ਪਹਿਲਾਂ ਨਾਲੋਂ ਥੋੜ੍ਹਾ ਜ਼ਿਆਦਾ ਆਵੇਗਾ। ਤਾਂ ਇਹ ਜੋ ਦਰਿਆ ਦਾ ਪਾਣੀ ਹੈ ਅੱਗੇ ਜਦੋਂ ਬਿਆਸ ਦਰਿਆ ਦੇ ਨਾਲ ਮਿਲ ਜਾਂਦਾ ਹਰੀਕੇ ਹੈੱਡ ਤੋਂ, ਤਾਂ ਫਿਰ ਉੱਥੇ ਹੋਰ ਅੱਗੇ ਜਾ ਕੇ ਕਹਿਰ ਮਚਾਉਂਦਾ। ਤਾਂ ਇੱਕ ਹੋਰ ਨਵੀਂ ਅਪਡੇਟ ਆ ਰਹੀ ਜੋ ਤੁਹਾਡੇ ਨਾਲ ਸਾਂਝੀ ਕਰ ਦਈਏ। ਜ਼ਿਲ੍ਹਾ ਫਾਜ਼ਿਲਕਾ ਦੇ ਗੁੱਦੜ ਕੇ ਭੈਣੀ ਜੋ ਪਿੰਡ ਸੀ, ਉਸ ਦੇ ਗੁੱਦੜ ਕੇ ਭੈਣੀ ਦੇ ਪਿੰਡ ਦੇ ਵਿੱਚ ਪਾਣੀ ਐਂਟਰ ਕਰ ਚੁੱਕਿਆ ਹੈ। ਤਾਂ ਇਸ ਵਕਤ ਦੀ ਬ੍ਰੇਕਿੰਗ ਨਿਊਜ਼ ਦੱਸਦੀ ਹੈ ਜੋ ਗੁੱਦੜ ਕੇ ਭੈਣੀ ਪਿੰਡ ਸੀ ਉੱਥੇ ਪਾਣੀ ਐਂਟਰ ਕਰ ਚੁੱਕਿਆ ਹੈ। ਤਾਂ ਹੁਣ ਦਰਿਆ ਸਤਲੁਜ ਦੀ ਤਸਵੀਰ ਦਿਖਾਉਂਦੇ ਹਾਂ। ਤਾਂ ਖਬਰ ਨੂੰ ਚਲਦੇ ਚਲਦੇ ਸ਼ੇਅਰ ਕਰੀ ਜਾਇਓ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਹੁਣ ਸ਼ੁਰੂ ਹੋ ਚੁੱਕਿਆ ਹੈ। ਤਾਂ ਹੁਣ ਪਹਿਲਾਂ ਥੋੜ੍ਹਾ ਸੀ, ਹੁਣ ਥੋੜ੍ਹਾ ਹੋਰ ਵੱਧ, ਤਾਂ ਪਾਣੀ ਹੁਣ ਕਹਿ ਸਕਦੇ ਕਿ ਜਿਸ ਤਰ੍ਹਾਂ ਉਬਾਲੇ ਮਾਰਦਾ ਹੁੰਦਾ ਉਸ ਤਰ੍ਹਾਂ ਮਾਰਨਾ ਸ਼ੁਰੂ ਕਰ ਦਿੱਤੇ ਆ। ਇਹ ਤੁਸੀਂ ਦੇਖ ਸਕਦੇ ਹੋ ਹੁਣ ਪਾਣੀ ਹਿੱਲ ਰਿਹਾ, ਪਾਣੀ ਹੁਣ ਵਧ ਰਿਹਾ ਦਰਿਆ ਸਤਲੁਜ ਦਾ। ਅਸੀਂ ਕਿਸ ਜਗ੍ਹਾ ਤੇ ਮੌਜੂਦ ਹਾਂ ਉਹ ਉਹ ਵੀ ਤੁਹਾਨੂੰ ਮੈਂ ਦੱਸ ਦੇਣਾ। ਅਸੀਂ ਜੋ mehatpur ਤੋਂ jagraon ਪੁਲ ਜਾਂਦੀ ਹੈ, mehatpur ਤੋਂ jagraon ਜਾਂ ਫਿਰ mehatpur ਤੋਂ ਸਿੱਧੂਆਂ ਬੇਟ ਕਹਿ ਸਕਦੇ ਹਾਂ, ਉਸ ਪੁਲ ਦੇ ਉੱਪਰ ਮੌਜੂਦ ਹਾਂ। ਤਾਂ ਇੱਥੋਂ ਹਰ ਇੱਕ ਅਪਡੇਟ ਸਾਂਝੀ ਕਰਦੇ ਹਾਂ, ਕਿਉਂਕਿ ਇੱਥੋਂ ਦਾ ਜੋ ਲੇਵਲ ਹੁੰਦਾ ਉਹ ਚੰਗੀ ਤਰ੍ਹਾਂ ਸਹੀ ਰੂਪ ਦੇ ਵਿੱਚ ਪਤਾ ਲੱਗ ਜਾਂਦਾ। ਤਾਂ ਤੁਸੀਂ ਤਕਰੀਬਨ ਸੌ ਜਣੇ ਨਾਲ ਜੁੜ ਚੁੱਕੇ ਹੋ, ਤਾਂ ਅੱਗੇ ਤੱਕ ਖਬਰ ਪਹੁੰਚਾ ਦਿਓ। ਖਬਰ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਇਹ ਅਪਡੇਟ ਅੱਗੇ ਤੱਕ ਪਹੁੰਚਾਉਣੀ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਦਰਿਆ ਨੇ ਬਹੁਤ ਜ਼ਿਆਦਾ ਕਹਿਰ ਮਚਾਇਆ। ਤਾਂ ਫਿਰ ਜਦੋਂ ਇਹ ਦਰਿਆ ਕਹਿਰ ਮਚਾਉਂਦਾ ਹੈ ਤਾਂ ਫਿਰ ਅਗਲੇ ਲੋਕ ਸੰਭਲ ਜਾਣ। ਤਾਂ ਹੁਣ ਮੈਂ ਤਸਵੀਰ ਇੱਥੇ ਥੋੜ੍ਹੀ ਨੀਵੀਂ ਕਰਕੇ ਦਿਖਾ ਦੇਣਾ ਪਾਣੀ ਜੋ ਜਿਸ ਤਰ੍ਹਾਂ ਪਾਣੀ ਵੱਧ ਰਿਹਾ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਇਹ ਤਸਵੀਰ, ਇਹ ਤਸਵੀਰ ਦੇਖ ਸਕਦੇ ਹੋ ਕਿ ਪਾਣੀ ਹੁਣ ਜਿੱਥੇ ਹੁਣ ਤੁਸੀਂ ਦੇਖ ਰਹੇ ਹੋ ਇਸ ਥਾਂ 'ਤੇ ਥੋੜ੍ਹੀ ਜਿਹੀ ਥਾਂ ਦੇ ਉੱਪਰ ਪਾਣੀ ਨਹੀਂ ਸੀ, ਪਰ ਪਾਣੀ ਨੇ ਉਸ 'ਤੇ ਵੀ ਉੱਪਰ ਚੜ੍ਹਨਾ ਹੁਣ ਸ਼ੁਰੂ ਕਰ ਦਿੱਤਾ। ਵੀਰ ਜੀ ਸਾਈਡ ਪੁੱਛ ਰਹੇ ਹੋ, ਇਹ mehatpur ਤੋਂ ਜੋ jagraon ਰਸਤਾ ਜਾਂਦਾ, ਜੋ ਰਸਤੇ 'ਚ ਮਾਰਗ ਆਉਂਦਾ ਹੈ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਹੈ, ਉਸ ਥਾਂ 'ਤੇ ਅਸੀਂ ਮੌਜੂਦ ਹਾਂ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤੇ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਓ, ਸ਼ੇਅਰ ਅੱਗੇ ਗਰੁੱਪਾਂ ਦੇ ਵਿੱਚ ਪਾ ਦਿਓ, ਜਿੰਨੇ ਵੀ ਤੁਹਾਡੇ ਕੋਲ ਸੋਰਸ ਹੈ ਉਹ ਤੁਸੀਂ ਉਸ ਲਿੰਕ ਸ਼ੇਅਰ ਕਰ ਦਿਓ। ਜੇਕਰ ਤੁਸੀਂ ਸਾਨੂੰ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫਿਰ ਉਹ ਵੀ ਤੁਸੀਂ ਫੋਲੋ ਕਰ ਲਓ ਔਰ ਚੈਨਲ ਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਲਗਾਤਾਰ ਦਰਿਆ ਸਤਲੁਜ ਦੀ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜਿਵੇਂ ਹੀ ਸਾਡੇ ਕੋਲ ਵੱਡੀ ਖਬਰ ਆਈ ਕਿ ਭਾਖੜਾ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਹੈ, ਉਹਨਾਂ ਦੇ ਵਿੱਚੋਂ ਤਕਰੀਬਨ ਜੇਕਰ ਪਾਣੀ ਦੀ ਗੱਲ ਕਰੀਏ ਤਾਂ ਪੈਂਹਠ ਹਜ਼ਾਰ ਕਿਊਸਕ ਪਾਣੀ ਸੀ ਜੋ ਪ੍ਰਸ਼ਾਸਨ ਦੇ ਦੱਸਣ ਦੇ ਮੁਤਾਬਕ, ਤਾਂ ਉਹਦੇ ਵਿੱਚੋਂ ਤਕਰੀਬਨ ਵੀਹ ਹਜ਼ਾਰ ਪਾਣੀ ਨਹਿਰਾਂ ਨੂੰ ਪਾਇਆ ਪਾਇਆ ਜਾਣਾ ਸੀ, ਵੀਹ ਹਜ਼ਾਰ। ਪਰ ਉਹ ਜੋ ਪਾਣੀ ਸੀ ਉਹ ਇਕੱਲਾ ਹੀ ਭਾਖੜਾ ਦਾ ਪਾਣੀ ਨਹੀਂ ਹੈ, ਇਸ ਤੋਂ ਇਲਾਵਾ ਕਈ ਨਦੀਆਂ ਨਾਲਿਆਂ ਦੇ ਵੀ ਪਾਣੀ ਇਸ ਦਰਿਆ ਦੇ ਵਿੱਚ ਪੈਂਦਾ, ਇਸ ਲਈ ਥੋੜ੍ਹਾ ਜਲ ਪੱਧਰ ਵੱਧ ਸਕਦਾ। ਤੇ ਵੱਡੀ ਅਪਡੇਟ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ, ਤਾਂ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਇਹ ਖਬਰ ਅੱਗੇ ਤੱਕ ਪਹੁੰਚਾਉਣੀ ਬਹੁਤ ਲਾਜ਼ਮੀ ਹੈ। ਅੱਗੇ ਏਰੀਆ ਬਹੁਤ ਜ਼ਿਆਦਾ ਨੀਵਾਂ ਹੈ, ਖਬਰ ਉਹਨਾਂ ਤੱਕ ਪਹੁੰਚ ਸਕੇ। ਤਾਂ ਔਰ ਦੂਜੀ ਗੱਲ, ਕੋਈ ਸਾਡਾ ਮਤਲਬ ਪੈਨਿਕ ਕ੍ਰੀਏਟ ਨਹੀਂ ਕਰਨਾ ਹੈ ਜਾਂ ਤੁਹਾਨੂੰ ਗਲਤ ਖਬਰਾਂ ਪਹੁੰਚਾਉਣਾ ਤੁਹਾਡੇ ਤੱਕ ਨਹੀਂ ਹੈ, ਸਹੀ ਤੇ ਸਟੀਕ ਜਾਣਕਾਰੀ ਅਸੀਂ ਪਹੁੰਚਾ ਰਹੇ ਹਾਂ। ਔਰ ਲਗਾਤਾਰ ਕੱਲ੍ਹ ਦੀ ਅਪਡੇਟ ਸ਼ਾਮ ਦੀ, ਕੱਲ੍ਹ ਸ਼ਾਮ ਦੀ ਅਪਡੇਟ ਜੀ ਅਪਡੇਟ ਸੀ ਜੋ ਉਹ ਤੁਹਾਡੇ ਤੱਕ ਪਹੁੰਚਾਈ ਸੀ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਦੋ ਫੁੱਟ ਘਟ ਚੁੱਕਿਆ, ਤਾਂ ਉਹ ਬਿਲਕੁਲ ਸਹੀ ਜਾਣਕਾਰੀ ਸੀ। ਪਰ ਉਸ ਤੋਂ ਸੱਤ ਵਜੇ ਤੋਂ ਬਾਅਦ ਰਾਤ ਨੂੰ ਗਿਆਰਾਂ ਵਜੇ ਜਦੋਂ ਫਲੱਡ ਗੇਟ ਖੋਲ੍ਹੇ ਜਾਂਦੇ ਆ, ਤਾਂ ਫਿਰ ਜਿਵੇਂ ਸਾਡੇ ਕੋਲ ਸਵੇਰੇ ਖਬਰ ਆਉਂਦੀ ਹੈ ਤਾਂ ਪਤਾ ਲੱਗਦਾ ਹੈ, ਤਾਂ ਫਿਰ ਅਸੀਂ ਉਹ ਵੀ ਖਬਰ ਤੁਹਾਡੇ ਤੱਕ ਪਹੁੰਚਾਉਣੀ ਸ਼ੁਰੂ ਕਰ ਦਿੱਤੀ। ਔਰ ਇਸ ਟਾਈਮ ਤੁਹਾਡੇ ਤੱਕ ਇਹ ਖਬਰ ਲਾਈਵ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਪਾਣੀ ਪਾਣੀ ਹੈ। ਤਾਂ ਅੱਗੇ ਤੱਕ ਜੇ ਲੰਬੀ ਨਜ਼ਰ ਮਾਰੀਏ ਤਾਂ ਤੁਹਾਨੂੰ ਪਾਣੀ ਹੋਰ ਵੀ ਜ਼ਿਆਦਾ ਲੱਗੇਗਾ। ਤਾਂ ਇਹ ਦਰਿਆ ਜੋ ਹੈ ਅੱਗੇ ਜਾ ਕੇ ਜਦੋਂ ਹਰੀਕੇ ਹੈੱਡ ਤੱਕ ਜਾਂਦਾ ਤਾਂ ਫਿਰ ਬਿਆਸ ਦਾ ਦਰਿਆ ਔਰ ਸਤਲੁਜ ਦਰਿਆ ਦਾ ਪਾਣੀ ਇਕੱਠਾ ਹੋ ਜਾਂਦਾ। ਫਿਰ ਹਰੀਕੇ ਗੇਟ ਦੇ ਜਦੋਂ ਅਗਾਂਹ ਫਲੱਡ ਖੋਲ੍ਹੇ ਜਾਂਦੇ ਆ, ਤਾਂ ਜੋ ਫਲੱਡ ਗੇਟ ਖੋਲ੍ਹੇ ਗਏ ਆ, ਇੱਕ ਲੱਖ ਪੰਜ ਹਜ਼ਾਰ ਕਿਊਸਕ ਬਿਆਸ ਦਰਿਆ ਦਾ ਵੀ ਪਾਣੀ ਜੋ ਵਧਿਆ। ਪੌਂਗ ਡੈਮ ਦਾ ਜੋ ਲੇਵਲ ਹੈ ਖਤਰੇ ਦੇ ਨਿਸ਼ਾਨ ਤੋਂ ਲਗਾਤਾਰ ਉੱਪਰ ਚੱਲ ਰਿਹਾ ਸੀ, ਤਾਂ ਇੱਕ ਲੱਖ ਪੰਜ ਹਜ਼ਾਰ ਕਿਊਸਕ ਪਾਣੀ ਉੱਥੇ ਵੀ ਬਿਆਸ ਦਰਿਆ ਦੇ ਵਿੱਚ ਵੀ ਛੱਡਿਆ ਗਿਆ, ਤਾਂ ਉਹ ਪਾਣੀ ਫਾਜ਼ਿਲਕਾ, ਫਿਰੋਜ਼ਪੁਰ ਅਗਲੇ ਜੋ ਏਰੀਏ ਨੇ ਉਹਨਾਂ ਦੇ ਵਿੱਚ ਇੱਕ ਵਾਰ ਤੋਂ ਫੇਰ ਕਹਿਰ ਮਚਾਵੇਗਾ। ਉੱਥੋਂ ਦੇ ਲੋਕਾਂ ਨੇ ਤਾਂ ਸਮਾਨ ਵੀ ਕਾਫੀ ਜ਼ਿਆਦਾ ਘਰਾਂ 'ਚੋਂ ਕੱਢ ਲਿਆ ਤੇ ਕਈ ਨੂੰ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਗਿਆ। ਐਨ ਡੀ ਆਰ ਐਫ ਦੀਆਂ ਟੀਮਾਂ ਲੱਗੀਆਂ ਹੋਈਆਂ, ਹਾਲਾਤ ਉੱਧਰੋਂ ਦੇ ਬਹੁਤ ਜ਼ਿਆਦਾ ਮਾੜੇ ਆ। ਤਾਂ ਲੋਹੀਆਂ ਏਰੀਏ ਦੀ ਜੇਕਰ ਗੱਲ ਕਰੀਏ, ਮੰਡਾਲੇ ਦੀ ਛੰਨਾ ਤੱਕ ਬਸਤੀ, ਤਾਂ ਉੱਥੋਂ ਦੀ ਹਾਲਾਤ ਮਾੜੇ ਆ। ਔਰ ਦੂਜੀ ਗੱਲ ਹੈ ਕਿ ਉਹ ਲੋਹੀਆਂ ਏਰੀਆ ਜੋ ਪਿੰਡ ਮੁੰਡੀ ਚੋਲੀ ਹੈ, ਉੱਥੋਂ ਦੇ ਲੋਕਾਂ ਨੇ ਵੀ ਸਮਾਨ ਆਪਣਾ ਜੋ ਕੀਮਤੀ ਸਮਾਨ ਸੀ ਉਹ ਕੱਢ ਕੇ ਉੱਚੀਆਂ ਥਾਵਾਂ 'ਤੇ ਰੱਖ ਲਿਆ। ਤੇ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇੱਕ ਵੀਰ ਜੀ ਨੇ ਕਮੈਂਟ ਕੀਤਾ, ਸਟਾਰ ਕਬੂਤਰਬਾਜ਼ ਖਿਡਾਰੀ ਕੇ ਖੇੜੀ ਜੋ ਲਿਖਿਆ ਕੁਝ ਨਹੀਂ ਹੁੰਦਾ। ਤਾਂ ਉਹਨਾਂ ਨੇ ਕਮੈਂਟ ਕਹਿੰਦਾ ਕਿ ਕੁਝ ਨਹੀਂ ਹੁੰਦਾ। ਤਾਂ ਵੀਰੇ ਤੁਸੀਂ ਮੈਨੂੰ ਇਹ ਜ਼ਰੂਰ ਦੱਸੋ ਕਿ ਤੁਸੀਂ ਕਿੱਥੋਂ ਦੇ ਹੋ ਔਰ ਤੁਸੀਂ ਜੋ ਕਮੈਂਟ ਕਰ ਰਹੇ ਕਿੱਥੋਂ ਦੇ, ਕੁਝ ਨਹੀਂ ਹੁੰਦਾ। ਮੈਨੂੰ ਲੱਗਦਾ ਕਿ ਤੁਸੀਂ ਦਰਿਆ ਸਤਲੁਜ ਦਾ ਸੰਤਾਪ ਨਹੀਂ ਹੰਢਾਇਆ। ਗੱਲ ਸਾਫ਼ ਹੈ, ਤੁਸੀਂ ਸਤਲੁਜ ਦਾ ਸੰਤਾਪ ਨਹੀਂ ਹੰਢਾਇਆ ਕਿ ਇਹਨਾਂ ਦੇ ਝੋਨੇ ਡੁੱਬੇ ਹੋਏ ਆ ਜਾਂ ਫਿਰ ਜਿਨ੍ਹਾਂ ਦੀਆਂ ਫਸਲਾਂ ਡੁੱਬ ਗਈਆਂ ਉਹਨਾਂ ਨੂੰ ਪੁੱਛ ਕੇ ਵੇਖੋ। ਤੁਸੀਂ ਇਹ ਕਮੈਂਟ ਕਰ ਰਹੇ ਕੁਝ ਨਹੀਂ ਹੁੰਦਾ, ਪਾਣੀ ਨਹੀਂ ਵੱਧ ਰਿਹਾ। ਪਿਛਲੇ ਦਿਨਾਂ ਦੇ ਵਿੱਚ ਵੀ ਪਾਣੀ ਵਧਿਆ ਔਰ ਹੁਣ ਫਿਰ ਦੁਬਾਰਾ ਪਾਣੀ ਵੱਧ ਰਿਹਾ। ਮੈਂ ਤੁਹਾਡੇ ਨਾਲ ਕੋਈ ਬਹਿਸਬਾਜ਼ੀ ਦੇ ਵਿੱਚ ਪੈਣਾ ਨਹੀਂ ਚਾਹੁੰਦਾ, ਪਰ ਲਗਾਤਾਰ ਪਾਣੀ ਵੱਧ ਰਿਹਾ ਹੈ। ਕਿੰਨੀਆਂ ਫਸਲਾਂ ਤਬਾਹ ਹੋਈਆਂ, ਕਿੰਨਾ ਮਾਲ ਡੰਗਰ ਰੁੜਿਆ, ਕਿ ਤੁਸੀਂ ਉਹਨਾਂ ਦੇ ਸਾਰਿਆਂ ਦੀ ਜ਼ਿੰਮੇਵਾਰੀ ਲੈਂਦੇ ਹੋ? ਹਾਂਜੀ, ਰਾਜ ਰਾਏਵੀਰ ਨੇ ਕਮੈਂਟ ਕੀਤਾ, ਗੁੱਡ ਜੋਬ ਬ్రో, ਹਰ ਇੱਕ ਨਿਊਜ਼ ਸਾਡੇ ਤੱਕ ਪਹੁੰਚਾਉਣ ਦੇ ਲਈ। ਤਾਂ ਵੀਰ ਜੀ ਇੱਕ ਇੱਥੇ ਬਾਈ ਨੇ ਕਮੈਂਟ ਕੀਤਾ, ਉਹਨੂੰ ਜਵਾਬ ਜ਼ਰੂਰ ਦੇ ਦਿਓ। ਸਟਾਰ ਕਬੂਤਰਬਾਜ਼ ਨੇ ਕਮੈਂਟ ਕੀਤਾ ਕਿ ਪਾਣੀ ਪੂਣੀ ਕੁਝ ਨਹੀਂ ਆਉਂਦਾ, ਕਹਿੰਦਾ ਤੁਸੀਂ ਤਾਂ ਝੂਠ ਬੋਲਦੇ ਹੋ। ਤਾਂ ਇੱਧਰ ਇੱਕ ਆਈਡੀ ਤੋਂ ਕਮੈਂਟ ਆਇਆ, ਸੁਰਿੰਦਰ ਨਾਮ ਦੀ ਆਈਡੀ ਤੋਂ, ਵਾਹਿਗੁਰੂ ਜੀ ਸਭਨਾਂ ਦਾ ਭਲਾ ਕਰੇ। ਅਸੀਂ ਵੀ ਸਭਨਾਂ ਦਾ ਭਲਾ ਮੰਗਦੇ ਹਾਂ, ਪਰ ਸਭ ਅਸੀਂ ਵੀ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਪਰ ਕਿਹੜੇ ਲੋਕ ਗਲਤ ਕਮੈਂਟ ਕਰਦੇ ਆ, ਗਲਤ ਕਹਿੰਦੇ ਆ ਕਿ ਨਹੀਂ ਪਾਣੀ ਨਹੀਂ ਆ ਰਿਹਾ, ਉਹਨਾਂ ਨੂੰ ਜਵਾਬ ਜ਼ਰੂਰ ਦੇ ਦਿਓ ਕਿ ਉੱਨੀ ਦੇ ਵਿੱਚ ਔਰ ਤੇਈ ਦੇ ਵਿੱਚ ਪਾਣੀ ਆਇਆ ਇਸ ਦੇ ਕੀ ਹਾਲਾਤ ਹੋਏ ਸੀ, ਤਾਂ ਹੁਣ ਪੱਚੀ ਦੇ ਵਿੱਚ ਕਿੰਨਾ ਇਲਾਕਿਆਂ 'ਚ ਪਾਣੀ ਆਇਆ ਹੋਇਆ, ਸਤਲੁਜ ਨੇ ਕਿੱਥੇ ਕਹਿਰ ਮਚਾਇਆ, ਖਾਸ ਕਰਕੇ ਜੋ ਆਪਾਂ ਮੰਡ ਏਰੀਆ ਕਹਿ ਸਕਦੇ ਹਾਂ ਜਾਂ ਫਿਰ ਹੋਰ ਆਪਾਂ ਏਰੀਆ ਕਹਿ ਸਕਦੇ ਹਾਂ, ਉਹਨਾਂ ਦੇ ਕੀ ਹਾਲਾਤ ਨੇ, ਉਹਨਾਂ ਦੇ ਕੀ ਹਾਲਾਤ ਨੇ, ਉਹਨਾਂ ਨੂੰ ਵੀ ਜ਼ਰੂਰ ਤੁਸੀਂ ਦੱਸ ਦਿਓ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਦੋ ਸੌ ਤੁਸੀਂ ਨਾਲ ਜੁੜੇ ਹੋ, ਦੋ ਸੌ ਅੱਗੇ ਹੋਰ ਤਕਰੀਬਨ ਦੋ ਸੌ ਪੰਜ ਪੰਜ ਨੂੰ ਸ਼ੇਅਰ ਕਰਦੇ ਹੋ ਤਾਂ ਹਜ਼ਾਰ ਜਣੇ ਜੁੜ ਜਾਣਗੇ। ਤਾਂ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਂਝੀ ਤਾਂ ਕਰ ਰਹੇ ਹਾਂ ਕਿ ਮੇਰਾ ਦਿਲ ਨਹੀਂ ਕਰਦਾ ਕਿ ਤੁਹਾਨੂੰ ਡਰਾਵਾਂ ਜੇ ਨਹੀਂ, ਇਹ ਗੱਲ ਮਕਸਦ ਨਹੀਂ ਹੈ ਕਿ ਤੁਸੀਂ ਸੰਭਲ ਜਾਓ। ਜਦੋਂ ਪਾਣੀ ਆਉਂਦਾ ਕਿਤੇ ਨੁਕਸਾਨ ਹੋਵੇ, ਕਿਸੇ ਜਾਨ ਚਲੀ ਜਾਵੇ, ਮੈਨੂੰ ਕਦੇ ਵੀ ਨਹੀਂ ਚੰਗਾ ਲੱਗੇਗਾ। ਅਜਿਹਾ ਮੈਨੂੰ ਕਦੇ ਵੀ ਚੰਗਾ ਨਹੀਂ ਲੱਗੇਗਾ। ਤੇ ਤਾਂ ਕਰਕੇ ਅਸੀਂ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਇਹ ਖਬਰਾਂ ਅਪਲੋਡ ਕਰਦੇ ਹਾਂ।
ਤਾਂ ਦੂਜੀ ਗੱਲ ਹੋਰ ਹੈ ਕਿ ਅਸੀਂ ਲਗਾਤਾਰ ਕਿੱਦਾਂ ਕਿੱਦਾਂ ਦੀ ਅਸੀਂ ਜਾਣਕਾਰੀ ਦਿੱਤੀ ਸੀ, ਤੁਸੀਂ ਸਹੀ ਗੱਲ ਦੱਸਿਓ। ਪਰਮਾਤਮਾ ਨੂੰ ਕਹਿੰਦੇ ਕਿ ਹਾਜ਼ਰ ਨਾਜ਼ਰ ਜਾਣ ਕੇ ਕਿ ਕਦੀ ਗਲਤ ਜਾਣਕਾਰੀ ਦਿੱਤੀ ਹੈ, ਹਮੇਸ਼ਾ ਸਹੀ ਤੇ ਸਟੀਕ ਜਾਣਕਾਰੀ ਅਸੀਂ ਪਹੁੰਚਾਈ ਹੈ। ਤਾਂ ਵੱਡਿਆਂ ਚੈਨਲਾਂ ਤੇ ਵੀ ਇਹ ਖਬਰ ਚੱਲ ਰਹੀ, ਇਕੱਲੇ ਅਸੀਂ ਨਹੀਂ, ਨਿਊਜ਼ ਅਠਾਰਾਂ ਵਰਗੇ ਚੈਨਲਾਂ ਤੇ ਖਬਰਾਂ ਵੀ ਚੱਲ ਰਹੀਆਂ ਨੇ ਪਾਣੀ ਨੂੰ ਲੈ ਕੇ ਕਿ ਭਾਖੜਾ ਦੇ ਫਲੱਡ ਗੇਟ ਖੋਲ੍ਹੇ ਗਏ ਹੈ ਔਰ ਇਹ ਰਾਤ ਨੂੰ ਗਿਆਰਾਂ ਵਜੇ ਖੋਲ੍ਹੇ ਗਏ, ਤਾਂ ਪਾਣੀ ਆਉਣ ਤੱਕ ਟਾਈਮ ਜ਼ਰੂਰ ਲੱਗਦਾ, ਤਾਂ ਉਹ ਟਾਈਮ ਜੋ ਲੱਗਿਆ ਕਾਫੀ ਟਾਈਮ ਬਾਅਦ ਇੱਥੇ ਪਾਣੀ ਪਹੁੰਚਿਆ, ਤਾਂ ਹੁਣ ਪਾਣੀ ਵਧਣਾ ਸ਼ੁਰੂ ਜ਼ਰੂਰ ਹੋਇਆ ਹੈ। ਹਾਂਜੀ ਬਿਲਕੁਲ ਜੀ, ਇੱਦਾਂ ਦੇ ਲੋਕਾਂ ਨੂੰ ਕੀ ਪਤਾ, ਪਤਾ ਉਹਨਾਂ ਨੂੰ ਹੈ ਜਿਨ੍ਹਾਂ ਨੇ ਦਰਿਆਵਾਂ ਦਾ ਸੰਤਾਪ ਹੰਢਾਇਆ ਹੈ। ਜ਼ਰੂਰ ਅਸੀਂ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਮੈਂ ਤੁਹਾਨੂੰ ਹੁਣ ਇੱਕ ਹੋਰ ਗੱਲ ਦੱਸਾਂ ਦੱਸ ਦੇਵਾਂ, ਜਿਸ ਏਰੀਏ 'ਚ ਅਸੀਂ ਇਹ ਹੁਣ ਰਿਪੋਰਟ ਕਰ ਰਹੇ ਹਾਂ, ਜੋ mehatpur ਤੋਂ jagraon ਰੋਡ ਜਾਂਦਾ, ਆਪਾਂ ਇਸੇ ਗੱਲ ਦੇ ਇਸੇ ਏਰੀਏ ਨੂੰ ਆਪਾਂ ਲੈ ਲਈਏ ਤਾਂ ਪਿੱਛੇ ਆਪਣੇ ਕੇ ਮੱਧੇਪੁਰ ਪਿੰਡ ਹੈ ਜਾਂ ਕਿੰਨੇ ਪਿੰਡ ਹੋਰ ਆ ਜਾਂਦੇ ਆ, ਚੁਰੰਜਾ ਬੁਰਜੀ, ਛੱਤੀ ਬੁਰਜੀ ਦੇ ਹਾਲਾਤ ਕੀ ਹੈ, ਕਿੱਥੇ ਢਾਵਾਂ ਲੱਗੀਆਂ ਹੋਈਆਂ, ਜਿਨ੍ਹਾਂ ਦੇ ਝੋਨਿਆਂ ਦੇ ਵਿੱਚ ਪਾਣੀ ਖੜ੍ਹਾ ਹੈ ਔਰ ਕਿਹਨਾਂ ਦੀ ਪੰਜ ਸੱਤ ਸੱਤ ਕਿੱਲੇ ਜ਼ਮੀਨ ਦਰਿਆ ਦੇ ਵਿੱਚ ਡਿੱਗ ਪਈ ਹੈ। ਤਾਂ ਹੁਣ ਮੈਂ ਇੱਕ ਦੁਖੀ ਕਰਨ ਵਾਲੀ ਤਸਵੀਰ ਸਾਹਮਣੇ ਦਿਖਾਉਣਾ, ਥੋੜ੍ਹਾ ਮੈਂ ਜ਼ੂਮ ਕਰਕੇ ਦਿਖਾਉਣਾ, ਸ਼ਾਇਦ ਇਹ ਸਾਹਮਣੇ ਪਪੂਲਰ ਦੇਖ ਸਕਦੇ ਹੋ, ਤਕਰੀਬਨ ਇੱਕ ਕਿੱਲਾ ਦਰਿਆ ਦੇ ਵਿੱਚ ਪਪੂਲਰ ਡਿੱਗਿਆ ਔਰ ਇੱਥੇ ਤਕਰੀਬਨ ਚਾਰ ਕਿੱਲੇ ਜ਼ਮੀਨ ਦਰਿਆ ਦੇ ਵਿੱਚ ਡਿੱਗੀ ਹੈ। ਦਰਿਆਵਾਂ ਦੇ ਅੰਦਰ ਜੋ ਕੱਚੀਆਂ ਜ਼ਮੀਨਾਂ ਦੇ ਰੇਟ ਹੈ ਦਸ ਲੱਖ ਰੁਪਈਆ, ਚਾਰ ਚਾਰ ਕਿੱਲੇ ਜ਼ਮੀਨ ਚਾਲੀ ਲੱਖ ਰੁਪਏ ਦੀ ਜ਼ਮੀਨ, ਔਰ ਜੋ ਦੋ ਕਿੱਲੇ ਜਾਂ ਡੇਢ ਕਿੱਲੇ ਪਪੂਲਰ ਵੀਹ ਲੱਖ ਦੇ ਪਪੂਲਰ, ਸੱਠ ਲੱਖ ਰੁਪਏ ਦਾ ਇੱਕੋ ਇੱਕ ਕਿਸਾਨ ਦਾ ਨੁਕਸਾਨ ਹੋਇਆ। ਇਹ ਸਿੱਧੀ ਜੋ ਤਸਵੀਰ ਦੇਖ ਰਹੇ ਹੋ ਪਪੂਲਰ, ਇਸ ਤੋਂ ਅੱਗੇ ਨਾਲ ਨਾਲ ਵੀ ਡਿੱਗੀ ਹੈ। ਪੂਰਾ ਮੈਂ ਤਕਰੀਬਨ ਲੰਬਾਈ ਦੀ ਗੱਲ ਕਰਾਂ ਤਾਂ ਪੰਜ ਸੌ ਮੀਟਰ ਲਾ ਲਵਾਂ ਤਾਂ ਕਰੋੜਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਨੂੰ ਮੁਆਵਜ਼ਾ ਵਗੈਰਾ ਵੀ ਨਹੀਂ ਮਿਲਣਾ। ਮੁਆਵਜ਼ਾ ਜਿਨ੍ਹਾਂ ਵੀਰਾਂ ਦਾ ਝੋਨਾ ਡੁੱਬ ਜਾਂਦਾ ਜਾਂ ਫਸਲ ਡੁੱਬ ਜਾਂਦੀ ਹੈ ਉਹਨਾਂ ਨੂੰ ਕਦੇ ਕਦਾਈ ਤਾਂ ਜ਼ਰੂਰ ਮਿਲ ਜਾਂਦਾ, ਪਰ ਜਿਨ੍ਹਾਂ ਦੇ ਜ਼ਮੀਨਾਂ ਡਿੱਗਦੀਆਂ ਉਹਨਾਂ ਨੂੰ ਮੁਆਵਜ਼ਾ ਵਗੈਰਾ ਕਦੇ ਵੀ ਨਹੀਂ ਮਿਲਿਆ ਔਰ ਨਾ ਹੀ ਕਦੇ ਮਿਲਣਾ। ਪ੍ਰਸ਼ਾਸਨ ਨੂੰ ਤਾਂ ਸਿਰਫ ਲੋਕਾਂ ਦੀਆਂ ਜਾਨਾਂ ਬਚਾਉਣ ਲਈ ਹੁੰਦੀ ਹੈ, ਪਰ ਪ੍ਰਸ਼ਾਸਨ ਕੋਲ ਇੰਨੇ ਜ਼ਿਆਦਾ ਸੋਰਸ ਵੀ ਨਹੀਂ ਹੈ ਕਿ ਹਰ ਕਿਸੇ ਨੂੰ ਜਾਨ ਬਚਾ ਸਕੇ। ਸਮਾਜਿਕ ਸੰਸਥਾਵਾਂ ਕੰਮ ਕਰਦੀਆਂ, ਸੰਤ ਬਲਬੀਰ ਸਿੰਘ ਸੀਚੇ ਵਾਲੇ ਬੰਦ ਬੰਨ੍ਹਦੇ ਆ ਔਰ ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ ਕੰਮ ਕਰਦੀਆਂ, ਹੋਰ ਕੋਈ ਨਹੀਂ ਕੰਮ ਕਰਦਾ। ਤਾਂ ਇਹ ਵੀਰ ਮੈਂ ਤੁਹਾਡੀ ਨਿਊਜ਼ ਬਿਲਕੁਲ ਵੀਰ ਜੀ, ਜੇਕਰ ਤੁਸੀਂ ਇਹ ਨਿਊਜ਼ ਸਾਡੀ ਦੇਖਣਾ ਚਾਹੁੰਦੇ ਹੋ, ਜੋ ਤੁਸੀਂ ਲਾਈਵ ਆਪ ਆ ਕੇ ਦੇਖਣਾ ਚਾਹੁੰਦੇ ਹੋ, ਵੈਸੇ ਜੋ ਕੈਮਰਾ ਚੱਲ ਰਿਹਾ ਤੇ ਕੈਮਰੇ ਦੀ ਅੱਖ ਤੁਸੀਂ ਪਛਾਣ ਸਕਦੇ ਹੋ। ਜੇਕਰ ਤੁਸੀਂ ਆਪ ਦਰਿਆ ਕੇ ਦਰਿਆ ਤੇ ਆ ਕੇ ਦੇਖ ਲਓ ਤਾਂ ਬੜੀ ਵੱਡੀ ਗੱਲ ਹੈ, ਨੇੜੇ ਹੁੰਦੇ ਤੁਸੀਂ ਕਿਤੇ ਤਾਂ ਆ ਕੇ ਦੇਖ ਲਓ।
ਹਾਂ ਬਿਲਕੁਲ ਵੀਰ ਜੀ, ਤੁਸੀਂ ਕਮੈਂਟ ਥੱਲੇ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ ਔਰ ਵੀਡੀਓ ਨੂੰ ਸ਼ੇਅਰ ਕਰਦੇ ਹੋ। ਸਾਡਾ ਮਕਸਦ ਵੱਡੇ ਵੀਰ, ਇੱਕ ਹੋਰ ਮੈਂ ਗੱਲ ਦੱਸ ਦੇਵਾਂ ਕਿ ਸਾਨੂੰ ਚੈਨਲ ਤੋਂ ਕੋਈ ਇਨਕਮ ਸੋਰਸ ਨਹੀਂ ਹੈ, ਸਾਨੂੰ ਕੋਈ ਪੈਸੇ ਵਗੈਰਾ ਨਹੀਂ ਆਉਂਦੇ। ਬਹੁਤ ਸਾਰੇ ਚੈਨਲਾਂ ਨੂੰ YouTube ਤੇ ਪੈਸੇ ਆਉਂਦੇ ਆ, ਪਰ ਸਾਨੂੰ ਕੋਈ ਪੈਸਾ ਵਗੈਰਾ ਨਹੀਂ YouTube ਤੋਂ ਆਉਂਦਾ, ਕਿਉਂਕਿ ਸਾਡਾ ਚੈਨਲ ਬੰਦ ਕਰਤਾ ਸੀ ਗੌਰਮੈਂਟ ਨੇ। ਤਾਂ ਉਸ ਪ੍ਰਸ਼ਾਸਨ ਦੇ ਖਿਲਾਫ ਬਹੁਤ ਜ਼ਿਆਦਾ ਖਬਰਾਂ, ਨਸ਼ੇ ਦੇ ਖਿਲਾਫ ਜਾਂ ਹੋਰ ਖਬਰਾਂ ਲੱਗੀਆਂ, ਤਾਂ ਉਸ ਤੋਂ ਬਾਅਦ ਚੈਨਲ ਬੰਦ ਹੋਇਆ। ਤਕਰੀਬਨ ਛੇ ਮਹੀਨਿਆਂ ਬਾਅਦ ਚੈਨਲ ਸਾਡਾ ਚੱਲਿਆ ਇਹ, ਤਾਂ ਸਾਨੂੰ ਕੋਈ ਪੇਮੈਂਟ ਵਗੈਰਾ ਜਾਂ ਇਹੋ ਜਿਹਾ ਸਾਨੂੰ ਕੋਈ ਮਕਸਦ ਨਹੀਂ ਹੈ। ਸਿਰਫ ਸਾਡਾ ਮਕਸਦ ਲੋਕਾਂ ਨੂੰ ਬਚਾਉਣਾ, ਲੋਕਾਂ ਤੱਕ ਸਹੀ ਅਤੇ ਸਟੀਕ ਜਾਣਕਾਰੀ ਪਹੁੰਚਾਉਣਾ। ਤੇ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵੀਰ ਨਾਲ ਜੁੜੇ ਹੋ ਸਾਰੇ, ਤੁਸੀਂ ਜੋ ਪਿਆਰ ਕਰਦੇ ਹੋ, ਬਹੁਤ ਬਹੁਤ ਧੰਨਵਾਦ। ਫਤਿਹ ਸਿਵਲ ਕੰਟਰੋਲ ਲੁਧਿਆਣਾ ਕੰਟਰੈਕਟਰ, ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਸਾਰੇ ਜਿੰਨੇ ਵੀ ਨਾਲ ਜੁੜੇ, ਬਹੁਤ ਬਹੁਤ ਧੰਨਵਾਦ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ। ਮੇਰੇ ਕੋਲ ਕੋਈ ਸ਼ਬਦ ਨਹੀਂ ਜੁੜਦੇ ਜਿਨ੍ਹਾਂ ਨੇ ਵੀ ਕਮੈਂਟ ਕੀਤੇ ਆ, ਔਰ ਜਿਹਨੇ ਮਾੜੇ ਕਮੈਂਟ ਕੀਤੇ ਵੀਰ ਜੀ ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਜਿਨ੍ਹਾਂ ਨੇ ਸੰਤਾਪ ਹੰਢਾਇਆ ਉਹਨਾਂ ਨੂੰ ਤਾਂ ਸਾਰਾ ਪਤਾ ਹੈ, ਔਰ ਜਿਹੜੇ ਕਿਸਾਨਾਂ ਦੇ ਪੁੱਤ ਨਹੀਂ ਹੈ, ਫਿਰ ਜਿਹੜੇ ਕਿਸਾਨੀ ਨੂੰ ਨਹੀਂ ਮੰਨਦੇ, ਤਾਂ ਫਿਰ ਜਿੱਦਾਂ ਦੇ ਮਰਜ਼ੀ ਕਮੈਂਟ ਕਰੀ ਜਾਣ, ਫਿਰ ਆਪਾਂ ਉਹਨਾਂ ਲਈ ਕੀ ਕਰ ਸਕਦੇ ਹਾਂ। ਦੁਨੀਆ ਦੇ ਵਿੱਚ ਇਨਸਾਨ ਬਹੁਤ ਤਰ੍ਹਾਂ ਦੇ ਆ। ਪਰ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਦਰਿਆ ਸਤਲੁਜ ਦੇ ਪਾਣੀ ਨੇ ਹੁਣ ਵਧਣਾ ਸ਼ੁਰੂ ਕਰ ਦਿੱਤਾ ਹੈ। ਵੱਡੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਅਸੀਂ। ਦਰਿਆ ਸਤਲੁਜ ਦੇ ਪਾਣੀ ਨੇ ਵਧਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਭਾਖੜਾ ਦੇ ਚਾਰ ਫਲੱਡ ਗੇਟ ਖੁੱਲ੍ਹੇ ਸੀ। ਖੁੱਲ੍ਹਣ ਤੋਂ ਬਾਅਦ ਹੁਣ ਅਪਡੇਟ ਇਹੀ ਹੈ ਕਿ ਦਰਿਆ ਸਤਲੁਜ ਦੇ ਪਾਣੀ ਨੇ ਵਧਣਾ ਸ਼ੁਰੂ ਕਰ ਦਿੱਤਾ। ਇੱਕ ਵਾਰ ਤੋਂ ਫਿਰ ਕੁਛ ਟਾਈਮ ਬਾਅਦ, ਤਕਰੀਬਨ ਦੇਰ ਦੋ ਘੰਟਿਆਂ ਬਾਅਦ ਪਾਣੀ ਹੋਰ ਕਾਫੀ ਜ਼ਿਆਦਾ ਵੱਧ ਜਾਵੇਗਾ ਅਤੇ ਅੱਗੇ ਜਾ ਕੇ ਲੋਹੀਆਂ ਏਰੀਏ ਦੇ ਨੂੰ ਇੱਥੇ ਖਤਰਾ ਪੈਦਾ ਹੋ ਸਕਦਾ। ਵੱਡੀ ਅਪਡੇਟ, ਲੋਹੀਆਂ ਏਰੀਏ ਦੇ ਜੋ ਪਿੰਡ ਹੈ ਉੱਥੋਂ ਨੂੰ ਖਤਰਾ ਪੈਦਾ ਹੋ ਸਕਦਾ। ਵੱਡੀ ਅਪਡੇਟ ਇਹ ਹੈ। ਤਾਂ ਦਰਿਆ ਸਤਲੁਜ ਦਾ ਇੱਕ ਵਾਰ ਪਾਣੀ ਫੇਰ ਤੋਂ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਜਦੋਂ ਮੈਂ ਜਿੱਦਾਂ ਇੱਕ ਹੋਰ ਗੱਲ ਕਰ ਰਿਹਾ ਕਿ ਜਿੱਦਾਂ ਕਿ ਅੱਗੇ ਜਾ ਕੇ ਦੋਵੇਂ ਦਰਿਆ ਮਿਲ ਜਾਂਦੇ ਆ, ਤਾਂ ਉੱਥੇ ਫਿਰ ਬਿਆਸ ਔਰ ਸਤਲੁਜ, ਉੱਥੇ ਫਿਰ ਕਾਫੀ ਜ਼ਿਆਦਾ ਖਤਰਾ ਹੋਰ ਵੀ ਵੱਧ ਜਾਂਦਾ। ਅੱਗੇ ਪਾਣੀ ਬਹੁਤ ਜ਼ਿਆਦਾ ਉਹ ਫਿਰੋਜ਼ਪੁਰ ਫਾਜ਼ਿਲਕਾ ਦੇ ਵਿੱਚ ਹੈ, ਤੇ ਫਿਰ ਪਾਣੀ ਜਦੋਂ ਚੱਲ ਜਾਵੇਗਾ ਤੇ ਹੋਰ ਕਹਿਰ ਮਚਾਏਗਾ, ਲੋਕ ਦੁਖੀ ਹੋਣਗੇ। ਤਾਂ ਇਸ ਟਾਈਮ ਦੀ ਜੋ ਅਪਡੇਟ ਦੇ ਰਹੇ ਹਾਂ ਅਸੀਂ, mehatpur ਤੋਂ jagraon ਰੋਡ ਰਸਤੇ ਦੇ ਵਿੱਚ ਜੋ ਪੁਲ ਪੈਂਦਾ ਉੱਥੋਂ ਦੀ ਤਸਵੀਰ ਹੈ, ਪੁਲ ਦੇ ਥੱਲੇ ਦੀਆਂ ਤਸਵੀਰਾਂ ਨੇ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਰਿਹਾ, ਕਿਉਂਕਿ ਭਾਖੜਾ ਦੇ ਚਾਰ ਫਲੱਡ ਗੇਟ ਖੁੱਲ੍ਹ ਗਏ ਹੈ। ਤਾਂ ਤਕਰੀਬਨ ਪੈਂਹਠ ਹਜ਼ਾਰ ਕਿਊਸਕ ਪਾਣੀ ਸੀ, ਉਹਨਾਂ ਦੇ ਵਿੱਚੋਂ ਵੀਹ ਹਜ਼ਾਰ ਜੋ ਪਾਣੀ ਹੈ ਉਹ ਨਹਿਰਾਂ ਨੂੰ ਛੱਡਿਆ ਜਾਣਾ। ਤਾਂ ਪਰ ਨਹਿਰਾਂ ਤਾਂ ਸੁੱਕੀਆਂ ਪਈਆਂ, ਫਿਰ ਅੱਗੇ ਤੁਸੀਂ ਸਾਫ਼ ਸਮਝ ਸਕਦੇ ਹੋ, ਇਹ ਜਾਣਕਾਰੀ ਪ੍ਰਸ਼ਾਸਨ ਨੇ ਦਿੱਤੀ ਹੈ, ਪ੍ਰਸ਼ਾਸਨ ਦੇ ਮੁਤਾਬਕ। ਪਰ ਜੋ ਮੇਰੇ ਸੋਰਸ ਕਹਿ ਰਿਹਾ, ਮੇਰੀ ਜਾਣਕਾਰੀ ਇਹ ਹੈ ਕਿ ਪਾਣੀ ਤਕਰੀਬਨ ਜੋ ਜਿੰਨਾ ਭਾਖੜਾ ਦੇ ਵਿੱਚੋਂ ਛੱਡੇਗਾ ਤਕਰੀਬਨ ਉਨਾ ਹੀ ਆਵੇਗਾ, ਜੋ ਮੇਰੀ ਜਾਣਕਾਰੀ ਇਹ ਹੈ। ਤਾਂ ਪ੍ਰਸ਼ਾਸਨ ਦੀ ਇਹ ਅੰਕੜਿਆਂ 'ਤੇ ਕਈ ਵਾਰ ਮੈਂ ਨਹੀਂ ਜਾਂਦਾ, ਮੇਰੀ ਜੋ ਜਾਣਕਾਰੀ ਹੁੰਦੀ ਹੈ ਮੈਂ ਤੁਹਾਡੇ ਤੱਕ ਉਹੀ ਸਾਂਝੀ ਕਰਦਾ।
ਤਾਂ ਜਿੰਨੇ ਵੀ ਵੀਰ ਨਾਲ ਜੁੜੇ ਹੋ, ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ ਅੱਗੇ ਤੱਕ। ਫਿਰ ਅੱਜ ਥੋੜਾ ਧੁੱਪ ਨਿਕਲੀ ਸੀ, ਸ਼ਾਮ ਦਾ ਟਾਈਮ ਹੈ, ਪਰ ਹੁਣ ਮੌਸਮ ਥੋੜਾ ਖਰਾਬ ਨਜ਼ਰ ਆ ਰਿਹਾ, ਕਿਉਂਕਿ ਚਾਰੇ ਪਾਸੇ ਬੱਦਲ ਬੱਦਲ ਹੋ ਗਿਆ। ਇੱਕ ਪਾਸੇ ਬੱਦਲ ਚੜ੍ਹਨ ਲੱਗ ਜਾਂਦੇ ਆ, ਫਿਰ ਦੂਜੇ ਪਾਸੇ, ਫਿਰ ਤੀਜੇ ਪਾਸੇ, ਚਾਰ ਫਿਰ ਉਹ ਚੱਕਰ ਜਾ ਮਾਰ ਰਿਹਾ। ਤੇ ਇਸ ਤੋਂ ਆਈਡੀਆ ਵੀ ਲਗਾਇਆ ਜਾ ਸਕਦਾ ਕਿ ਬਾਰਿਸ਼ ਵੀ ਹੋ ਸਕਦੀ ਹੈ। ਮੌਸਮ ਵਿਭਾਗ ਨੇ ਵੈਸੇ ਪੰਜਾਬ ਦੇ ਵਿੱਚ ਚਾਰਾਂ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਦਾ ਹੁਣ ਅਲਰਟ ਕੀਤਾ ਸੀ। ਔਰ ਦੂਜੀ ਗੱਲ, ਪ੍ਰਸ਼ਾਸਨ ਇੱਕ ਹੋਰ ਕਹਿ ਰਿਹਾ ਕਿ ਅੱਜ ਮੌਸਮ ਠੀਕ ਹੈ, ਜਿਸ ਦੇ ਕਰਕੇ ਭਾਖੜਾ ਦਾ ਡੈਮ ਥੋੜਾ ਖਾਲੀ ਕਰਨਾ ਅਸੀਂ ਚਾਹੁੰਦੇ ਹਾਂ ਕਿ ਖਤਰਾ ਜ਼ਿਆਦਾ ਵੱਧ ਨਾ ਸਕੇ। ਪ੍ਰਸ਼ਾਸਨ ਦਾ ਤਾਂ ਇਹ ਕਹਿਣਾ ਸੀ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਪਰ ਅਸੀਂ ਲਗਾਤਾਰ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ, ਪਾਣੀ ਜ਼ਿਆਦਾ ਵੱਧਦਾ ਹੈ ਜਾਂ ਘਟਦਾ ਹੈ, ਜਿਸ ਤਰ੍ਹਾਂ ਵੀ। ਤਾਂ ਤਸਵੀਰਾਂ ਤੁਸੀਂ ਇੱਕ ਵਾਰ ਚਾਰ ਫਿਰ ਦੇਖ ਲਓ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਰਿਹਾ। ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤਾਂ ਖਬਰ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਖਬਰ ਨੂੰ ਸ਼ੇਅਰ ਜ਼ਰੂਰ ਕਰ ਜਾਇਓ, ਅੱਗੇ ਤੋਂ ਅੱਗੇ ਪਹੁੰਚਾ ਦਿਓ, ਅੱਗੇ ਏਰੀਆ ਜੋ ਨੀਵਾਂ ਹੈ ਉਹਨਾਂ ਤੱਕ ਖਬਰ ਪਹੁੰਚ ਸਕੇ ਕਿ ਦਰਿਆ ਸਤਲੁਜ ਦੁਬਾਰਾ ਆਫਤ ਲੈ ਕੇ ਆਉਣ ਵਾਲਾ ਹੈ। ਤਕਰੀਬਨ ਫਿਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ ਦਰਿਆ ਸਤਲੁਜ ਦੀ। ਇਸ ਵਕਤ ਦੀ ਤਾਜ਼ਾ ਤੇ ਵੱਡੀ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤੁਹਾਨੂੰ ਖਬਰ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ। ਤਕਰੀਬਨ ਦੋ ਸੌ ਤੋਂ ਉੱਪਰ ਤੁਸੀਂ ਜੁੜੇ ਹੋ, ਤਕਰੀਬਨ ਪੰਜਾਂ ਪੰਜਾਂ ਗਰੁੱਪਾਂ 'ਚ ਪਾਉਂਦੇ ਹੋ, ਫੇਸਬੁੱਕ ਤੇ ਪਾਉਂਦੇ ਹੋ, ਤਾਂ ਫਿਰ ਕਾਫੀ ਜ਼ਿਆਦਾ ਜਣੇ ਹੋ ਜਾਓਗੇ। ਤਕਰੀਬਨ ਹਜ਼ਾਰ ਜਿਹੜੇ ਨਾਲ ਜੁੜਨੇ ਚਾਹੀਦੇ ਆ। ਹਜ਼ਾਰ ਅੱਗੇ ਸ਼ੇਅਰ ਕਰੋਗੇ ਤਾਂ ਦੋ ਹਜ਼ਾਰ ਲੋਕਾਂ ਦਾ ਲਿੰਕ ਬਣ ਜਾਵੇਗਾ। ਤਾਂ ਅਪਡੇਟ ਵੱਡੀ ਹੈ, ਤਸਵੀਰ ਵੱਡੀ ਹੈ, ਦੁਖੀ ਕਰਨ ਵਾਲੀ ਹੈ, ਦਿਲ ਨੂੰ ਦਹਿਲਾਉਣ ਵਾਲੀ, ਦਿਲ ਨੂੰ ਡਰਾਉਣ ਵਾਲੀ ਹੈ। ਸਾਡਾ ਕੰਮ ਪੈਨਿਕ ਜਾਂ ਫੈਲਾਉਣਾ ਨਹੀਂ ਹੈ ਜਾਂ ਕਿਸੇ ਨੂੰ ਡਰਾਉਣਾ ਨਹੀਂ ਹੈ, ਪਰ ਜੋ ਸੱਚਾਈ ਉਹ ਬਿਆਨ ਕਰ ਕਰ ਰਹੇ ਹਾਂ ਲਗਾਤਾਰ ਪਿਛਲੇ ਹਫਤੇ ਤੋਂ। ਸੁਣੋ, ਤਾਂ ਤਸਵੀਰਾਂ ਦੇਖਦੇ ਰਹੋ ਵਧੇ ਹੋਏ ਪਾਣੀ ਦੀਆਂ। ਹੌਲੀ।
ਤਾਂ ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਵੱਡੇ ਵੱਡੇ ਜੋ ਦਰਖਤ ਸੀ, ਉਹ ਦਰਿਆ ਦੇ ਵਿੱਚ ਰੁੜ ਕੇ ਆ ਰਹੇ ਨੇ। ਇਹ ਸਾਹਮਣੇ ਦੇਖ ਸਕਦੇ ਹੋ ਦਰਿਆ ਚੜ੍ਹੇ ਦੀਆਂ ਤਸਵੀਰਾਂ, ਇੱਕ ਵੱਡਾ ਦਰਖਤ ਸਾਹਮਣੇ ਦੇਖ ਸਕਦੇ ਹੋ, ਇੱਕ ਜ਼ੂਮ ਕਰਕੇ ਤੁਹਾਨੂੰ ਇੱਕ ਵੱਡਾ ਦਰਖਤ ਰੁੜ ਕੇ ਪਾਣੀ ਦੇ ਵਿੱਚ ਆ ਰਿਹਾ, ਕਿਉਂਕਿ ਕਈ ਥਾਵਾਂ ਤੇ ਖੋਰਾ ਤੇ ਢਾਹ ਬਹੁਤ ਲੱਗੀ ਹੋਈ ਹੈ। ਇੱਕ ਹੋਰ ਤਸਵੀਰਾਂ ਆਹ ਦੇਖ ਸਕਦੇ ਹੋ, ਕਲਾਲੀ ਕਿਸ ਤਰ੍ਹਾਂ ਆ ਰਹੀ ਹੈ ਦਰਿਆ ਦੇ ਵਿੱਚ। ਦਰਿਆ ਚੜ੍ਹੇ ਦੀਆਂ ਤਸਵੀਰਾਂ ਤੁਹਾਡੇ ਤੱਕ ਹਾਜ਼ਰ ਨੇ।
ਸਾਹਮਣੇ ਜ਼ੂਮ ਕਰਕੇ ਦਿਖਾਇਆ ਤੁਹਾਨੂੰ, ਥੋੜਾ ਧੁੰਦਲਾ ਦਿਖਾਈ ਜ਼ਰੂਰ ਦੇਗਾ, ਪਰ ਜ਼ੂਮ ਕਰਕੇ ਦਿਖਾ ਰਿਹਾ ਕਿ ਦਰਖਤ ਵੱਡੇ ਵੱਡੇ ਦਰਿਆ ਦੇ ਵਿੱਚ ਰੁੜ ਕੇ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਵੱਡਾ ਦਰਖਤ ਆ ਰਿਹਾ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਵਧਣਾ ਸ਼ੁਰੂ ਹੋ ਚੁੱਕਿਆ ਹੈ। ਵੱਡੀ ਅਪਡੇਟ, ਕਿਉਂਕਿ ਭਾਖੜਾ ਦੇ ਚਾਰ ਫਲੱਡ ਗੇਟ ਖੁੱਲ੍ਹ ਗਏ ਸੀ। ਵਾਰ-ਵਾਰ ਮੈਂ ਦੱਸ ਰਿਹਾ ਕਿ ਭਾਖੜਾ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਸੀ, ਜਿਸ ਤੋਂ ਬਾਅਦ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਇਹੀ ਪਾਣੀ ਜਦੋਂ ਅੱਗੇ ਬਿਆਸ ਹਰੀਕੇ ਹੈੱਡ ਤੇ ਜਾਂਦਾ ਤਾਂ ਬਿਆਸ ਦਾ ਪਾਣੀ ਮਿਲ ਕੇ ਹੋਰ ਕਾਫੀ ਜ਼ਿਆਦਾ ਵੱਧ ਜਾਂਦਾ ਹੈ, ਫਿਰ ਅਗਲੇ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਤਬਾਹੀ ਤਬਾਹੀ ਮਚਦੀ ਹੈ। ਜੇਕਰ ਆਪਾਂ ਇੱਥੋਂ ਦੀ ਗੱਲ ਕਰੀਏ, ਜਿੱਦਾਂ ਕਿ ਲੋਹੀਆਂ ਹੋ ਗਿਆ, ਇੱਥੋਂ ਦੇ ਨਾਲ ਨਾਲ ਦੇ ਕਿੰਨੇ ਪਿੰਡ ਨੇ, ਉਹਨਾਂ ਨੇ ਆਪਣਾ ਸਮਾਨ ਸਮੇਟਣਾ ਸ਼ੁਰੂ ਕਰਤਾ। ਸਾਡਾ ਕੰਮ ਕਿਸੇ ਨੂੰ ਡਰਾਉਣਾ ਨਹੀਂ ਹੈ, ਪਰ ਉੱਥੇ ਜੋ ਤੇਈ ਦੇ ਵਿੱਚ ਹਾਲਾਤ ਹੋਏ ਜਾਂ ਫਿਰ ਉੱਨੀ ਦੇ ਵਿੱਚ, ਤਾਂ ਫਿਰ ਉਹਨਾਂ ਨੂੰ ਡਰ ਲੱਗਦਾ। ਉਹ ਫਿਰ ਸੋਚਦੇ ਆ ਲੋਕ ਵੀ ਇੱਦੋਂ ਚੰਗਾ ਤਾਂ ਸਮਾਨ ਕੱਢ ਲਈਏ, ਮੌਕੇ 'ਤੇ ਸਮਾਨ ਕੱਢਿਆ ਹੀ ਨਹੀਂ ਜਾਂਦਾ। ਹਾਲਾਤ ਇਸ ਤਰ੍ਹਾਂ ਦੇ ਬਣ ਗਿਆ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਵੱਡੀ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਇਸ ਟਾਈਮ ਦੀ ਵੱਡੀ ਬ੍ਰੇਕਿੰਗ ਨਿਊਜ਼ ਕਹਿ ਸਕਦੇ ਹਾਂ, ਕਿਉਂਕਿ ਲੋਕਾਂ ਦੇ ਨਾਲ ਜੁੜੀ ਹੋਈ, ਲੋਕਾਂ ਦੇ ਹਮੇਸ਼ਾ ਅਸੀਂ ਨਾਲ ਖੜ੍ਹੇ ਹਾਂ ਔਰ ਕਿਤੇ ਵੀ ਸਾਡੀ ਲੋੜ ਪੈਂਦੀ ਹੈ, ਜਿੰਨੇ ਕੁ ਜੋਗੇ ਹੈਗੇ ਹਾਂ, ਅਸੀਂ ਉਹ ਥਾਂ 'ਤੇ ਆਵਾਂਗੇ। ਪ੍ਰਸ਼ਾਸਨ ਨੂੰ ਜੇਕਰ ਬੁਲਾਉਣਾ ਹੈ, ਪ੍ਰਸ਼ਾਸਨ ਦੇ ਕੰਨਾਂ ਤੱਕ ਤਸਵੀਰ ਪਹੁੰਚਾਉਣੀ ਹੈ ਤਾਂ ਲਗਾਤਾਰ ਪਹੁੰਚਾ ਰਹੇ ਹਾਂ ਔਰ ਲਗਾਤਾਰ ਪਹੁੰਚਾਉਂਦੇ ਵੀ ਰਹਾਂਗੇ। ਤਾਂ ਦਰਿਆ ਸਤਲੁਜ ਦਾ ਵੀਰ, ਸਤਲੁਜ ਪੁਲ ਦੀ, ਹਾਂਜੀ ਵੀਰ ਜੀ, ਦਰਿਆ ਸਤਲੁਜ ਦੀ ਪੁਲ ਦੀ ਹੈ। ਔਰ ਮੈਂ ਇੱਕ ਵਾਰ ਫੇਰ ਤੁਹਾਨੂੰ ਮੈਂ ਦੁਬਾਰਾ ਰਿਪੀਟ ਕਰ ਦੇਵਾਂ, ਜੋ mehatpur ਤੋਂ jagraon ਰੋਡ ਜਾਂਦਾ ਉੱਥੋਂ ਦੀ ਇਹ ਤਸਵੀਰ ਹੈ। ਜੋ mehatpur ਤੋਂ jagraon ਰੋਡ ਜਾਂਦਾ ਉੱਥੋਂ ਦੀ ਤਸਵੀਰ ਹੈ ਪੁਲ ਦੇ ਥੱਲੇ ਦੀ, ਤੇ ਪਾਣੀ ਕਿਸ ਤਰ੍ਹਾਂ ਵੱਧ ਰਿਹਾ ਉਹ ਵੀ ਤਸਵੀਰ ਦਿਖਾ ਦਿੰਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰ ਪਾਣੀ ਨਹੀਂ ਸੀ, ਹੁਣ ਪਾਣੀ ਉੱਪਰ ਚੜ੍ਹ ਰਿਹਾ ਹੈ। ਇਸ ਜਗ੍ਹਾ ਤੇ ਪਾਣੀ ਨਹੀਂ ਸੀ ਤਾਂ ਹੁਣ ਪਾਣੀ ਦਾ ਫਲੋ ਦੇਖ ਸਕਦੇ ਹੋ, ਪਾਣੀ ਦੀ ਸਪੀਡ ਤੇਜ਼ ਹੋ ਚੁੱਕੀ ਹੈ। ਵੱਡੀਆਂ ਤਸਵੀਰਾਂ N N R news ਤੇ ਤੁਸੀਂ ਦੇਖ ਸਕਦੇ ਹੋ। ਭਾਖੜਾ ਦੇ ਚਾਰ ਫਲੱਡ ਗੇਟ ਖਿਲਣ ਖੋਲ੍ਹਣ ਤੋਂ ਬਾਅਦ ਦਰਿਆ ਸਤਲੁਜ ਦੀ ਲਾਈਵ ਅਪਡੇਟ।
ਕੀ ਹਾਲ ਚਾਲ ਨੇ ਦੋਸਤੋ?
ਤਾਂ ਦਰਿਆ ਸਤਲੁਜ ਦੇ ਲਾਈਵ ਅਪਡੇਟ, ਸਾਹਮਣੇ ਦਰਖਤ ਇੱਕ ਵੱਡਾ, ਜਿੱਦਾਂ ਕਿ ਪਹਿਲਾਂ ਮੈਂ ਦਿਖਾਇਆ ਸੀਗਾ, ਦਰਿਆ ਦੇ ਵਿੱਚ ਰੁੜ ਕੇ ਦਰਖਤ ਆਉਣਾ ਸ਼ੁਰੂ ਹੋ ਚੁੱਕਿਆ ਔਰ ਲਗਾਤਾਰ ਰੁੜ ਰਿਹਾ। ਕਾਫੀ ਪਪੂਲਰ ਵੱਡੇ ਦਰਖਤ ਤਕਰੀਬਨ ਪਿਛਲੇ ਦਿਨਾਂ ਤੋਂ ਰੁੜ ਰਿਹਾ, ਪਰ ਅੱਜ ਦਰਿਆ ਦਾ ਜਦੋਂ ਜਲ ਪੱਧਰ ਵਧਣਾ ਸ਼ੁਰੂ ਹੋਇਆ, ਕਈ ਥਾਵਾਂ ਤੇ ਢਾਹ ਲੱਗੀ ਸੀ, ਤਾਂ ਫਿਰ ਸਥਿਤੀ ਉਹ ਦੁਬਾਰਾ ਫਿਰ ਬਣਦੀ ਨਜ਼ਰ ਆ ਰਹੀ ਹੈ ਕਿ ਹੁਣ ਦਰਖਤ ਵੀ ਵਿੱਚ ਰੁੜਨੇ ਸ਼ੁਰੂ ਹੋ ਚੁੱਕੇ ਆ। ਇਹ ਦੇਖ ਸਕਦੇ ਹੋ ਸਾਹਮਣੇ ਤਸਵੀਰ ਦਰਖਤ ਦੀ।
ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਹੋਰ ਵਧਣਾ ਸ਼ੁਰੂ ਹੋ ਚੁੱਕਿਆ। ਭਾਖੜਾ ਦੇ ਫਲੱਡ ਗੇਟ ਰਾਤ ਗਿਆਰਾਂ ਵਜੇ ਖੋਲ੍ਹੇ ਗਏ ਸੀ, ਪਰ ਉਸ ਤੋਂ ਬਾਅਦ ਹੁਣ ਪਾਣੀ ਪਹਿਲਾਂ ਥੋੜ੍ਹਾ ਵਧਣਾ ਸ਼ੁਰੂ ਹੋਇਆ ਤਾਂ ਹੁਣ ਪਾਣੀ ਦੀ ਰਫਤਾਰ, ਸਪੀਡ ਰਫਤਾਰ ਇੱਕ ਵਾਰ ਤੋਂ ਫੇਰ ਵਧਣੀ ਸ਼ੁਰੂ ਹੋ ਚੁੱਕੀ ਹੈ। ਅੱਗੇ ਤੱਕ ਤਸਵੀਰ ਸਾਰੀ ਦਰਿਆ ਦੀ ਦਿਖਾਉਂਦੇ ਹਾਂ ਇੱਕ ਵਾਰ ਤੁਹਾਨੂੰ।
ਮੇਰੇ ਵਾਲਾ ਕਦੋਂ? ਉਹ ਤੁਸੀਂ ਉਹ ਫਰਿੱਜ ਵਾਲਾ ਕੰਮ ਕਰ ਰਹੇ ਹੋ, ਫਰਿੱਜ ਕੀ?
ਤਾਂ ਇਸ ਤੋਂ ਅਗਲੀ ਅਪਡੇਟ ਇੱਕ ਨਵੀਂ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਹਮੇਸ਼ਾ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਅਠਾਈ ਮਿੰਟ ਹੋ ਗਏ ਔਰ ਤੀਹ ਮਿੰਟ ਤੱਕ ਪੂਰਾ ਲਾਈਵ ਤੁਸੀਂ ਦੇਖਦੇ ਰਹੋਗੇ ਤਸਵੀਰਾਂ ਲਾਈਵ। ਤਕਰੀਬਨ ਦੋ ਮਿੰਟ ਹੋਰ ਬਾਕੀ ਹੈ। ਜੇਕਰ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਸਵਾਲਾਂ ਦਾ ਵੀ ਜਵਾਬ ਦੇਵਾਂਗੇ। ਤਕਰੀਬਨ ਦੋ ਮਿੰਟ ਹੋਰ ਲਾਈਵ ਹੈ ਔਰ ਪਰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਜੋ ਇੱਕ ਵੱਡਾ ਦਰਖਤ ਸੀ ਅੱਗੇ ਤੱਕ, ਹੁਣ ਉਹ ਪਾਣੀ ਦੇ ਅੱਗੇ ਇੱਥੇ ਆ ਕੇ ਰੁਕ ਗਿਆ। ਇਸ ਤਰ੍ਹਾਂ ਤੇ ਇਹ ਦਰਖਤ ਕਾਫੀ ਜ਼ਿਆਦਾ ਅੱਗੇ, ਕਿਉਂਕਿ ਇਸੇ ਤਰ੍ਹਾਂ ਇਹ ਚੱਲੀ ਜਾਣਾ। ਦਰਿਆਵਾਂ ਦੇ ਵਿੱਚ, ਇਸ ਦਰਿਆ ਦੇ ਵਿੱਚ ਹੋਰ ਬਹੁਤ ਸਾਰਾ ਜਿੱਦਾਂ ਕਿ ਦਰਖਤ ਹੋ ਗਏ, ਕਲਾਲੀ ਹੋ ਗਈ, ਇਹੋ ਜਿਹੀਆਂ ਬਹੁਤ ਸਾਰੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ।
ਅੱਧੀ ਕਮੈਂਟ ਕਰ।
ਦਰਿਆ ਸਤਲੁਜ ਦੀਆਂ ਸਿੱਧੀ ਲਾਈਵ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਜੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤੀਹ ਮਿੰਟ ਤੱਕ ਇਹ ਲਾਈਵ ਚੱਲੇਗਾ। ਉਸ ਤੋਂ ਬਾਅਦ ਅੱਗੇ ਲਾਈਵ ਜਲਦੀ ਅਸੀਂ ਕਰਾਂਗੇ ਇੱਕ ਨਵੀਂ ਥਾਂ ਤੇ, ਇੱਕ ਨਵੀਂ ਜਗ੍ਹਾ ਤੇ, ਕਿਉਂਕਿ ਵੱਖ ਵੱਖ ਥਾਵਾਂ ਤੋਂ ਅਸੀਂ ਰਿਪੋਰਟ ਕਰਾਂਗੇ। ਤਕਰੀਬਨ ਜੋ ਟਾਈਮ ਦੀ ਗੱਲ ਕਰੀਏ ਤਾਂ ਹੁਣ ਛੇ ਵੱਜ ਕੇ ਅਠਾਈ ਮਿੰਟ ਹੋ ਗਿਆ। ਤਕਰੀਬਨ ਸੱਤ ਜਾਂ ਅੱਠ, ਸਾਢੇ ਸੱਤ, ਅੱਠ ਵਜੇ ਤੱਕ ਰਿਪੋਰਟ ਅਸੀਂ ਲਗਾਤਾਰ ਤੁਹਾਡੇ ਤੱਕ ਪਹੁੰਚਾਵਾਂਗੇ। ਤਾਂ ਵੱਡੀਆਂ ਤਸਵੀਰਾਂ NNR news ਤੇ। ਜੇਕਰ ਤੁਸੀਂ ਸਾਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਉਸ ਨੂੰ ਵੀ ਫੋਲੋ ਕਰ ਦਿਓ ਔਰ ਖਬਰ ਨੂੰ ਜਾਂਦੇ ਜਾਂਦੇ ਇੱਕ ਵਾਰ ਸ਼ੇਅਰ ਜ਼ਰੂਰ ਕਰ ਦਿਓ। ਤਕਰੀਬਨ ਤਿੰਨ ਸੌ ਨਾਲ ਜੁੜਨੇ ਚਾਹੀਦੇ ਆ। ਤਾਂ ਵੱਡੀ ਅਪਡੇਟ ਦਰਿਆ ਸਤਲੁਜ ਦੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਭਾਖੜਾ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਹੈ। ਸੋ ਉਸ ਤੋਂ ਬਾਅਦ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਔਰ ਤਕਰੀਬਨ ਘੰਟੇ ਦੋ ਤੱਕ ਇਹ ਪਾਣੀ ਹੋਰ ਕਾਫੀ ਜ਼ਿਆਦਾ ਵੱਧ ਜਾਊਗਾ, ਦੋ ਘੰਟੇ ਤੱਕ ਹੋਰ ਪਾਣੀ ਵੱਧ ਜਾਊਗਾ। ਤਾਂ ਵਾਹਿਗੁਰੂ ਕਿਰਪਾ ਕਰੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਅਸੀਂ ਲਾਈਵ ਤਸਵੀਰਾਂ ਇਸੇ ਤਰ੍ਹਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਔਰ ਜਲਦੀ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਤਾਂ ਇਜਾਜ਼ਤ ਦਿਓ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀ NNR news ਨੇ, ਜਿਹਨਾਂ ਨੇ ਕਮੈਂਟ ਕੀਤਾ, ਉਹਨਾਂ ਦਾ ਵੀ ਧੰਨਵਾਦ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।